ਨੇ ਉਹਨਾਂ ਨੂੰ ਪੁੱਛਿਆ ਕਿ ਕਿੰਨਾ ਕੁ ਐਸਟੀਮੇਟਡ ਬਜਟ ਹੋਣਾ ਚਾਹੀਦਾ। ਉਹਨਾਂ ਨੇ ਕੱਢਿਆ 7 ਲੱਖ ਰੁਪਇਆ ਚਾਹੀਦਾ ਦਵਾਈਆਂ ਦਾ ਤੇ 25 ਲੱਖ ਰੁਪਏ ਚਾਹੀਦੇ ਹੈ ਫੂਡ ਦੇ। ਤੇ ਇਹ ਚੱਲ ਕਿਵੇਂ ਰਹੀ ਹੈ ਜਗ ਸੰਸਥਾ ਜਿਹੜੀ ਵੋਲੰਟੀਅਰਸ ਤੇ ਡਿਪੈਂਡੈਂਟ ਹੈ, ਡੋਨਰਸ ਦੇ ਆਉਣ ਤੇ, ਉਹਨੂੰ ਤੁਸੀਂ ਇੱਕ ਤਾਂ ਵੈਸੇ ਪੈਸੇ ਨਹੀਂ ਦੇ ਰਹੇ, ਉੱਤੋਂ ਤੁਸੀਂ ਉਹਨੂੰ ਕੋਨੇ 'ਚ ਲਿਜਾ ਕੇ ਚੰਡੀਗੜ੍ਹ ਦੇ ਰੱਖਤਾ ਜਾਨਵਰਾਂ ਨੂੰ, ਔਰ ਉਹ ਵੀ ਗਲਤ ਹੈ ਕਿ ਸਟ੍ਰੇ ਡੌਗ ਮੈਨੇਸ ਨੂੰ ਠੀਕ ਕਰਨਾ ਚੰਡੀਗੜ੍ਹ ਵਿੱਚ। ਹੁਣ ਉੱਥੇ ਤੁਸੀਂ ਸ਼ੈਲਟਰ ਐਨੀਮਲ ਲੈ ਗਏ ਹੋ, ਉਹ 2 ਮਹੀਨੇ ਤੋਂ ਕੈਦ ਨੇ।
ਜਾਨਵਰਾਂ ਦੇ ਲਈ ਹੀ ਖੋਲ੍ਹੀ ਗਈ ਹੈ, ਜਿਨ੍ਹਾਂ ਦੇ ਸੱਟਾਂ ਲੱਗੀਆਂ ਉਹਨਾਂ ਨੂੰ ਵਧੀਆ ਤਰੀਕੇ ਦੇ ਨਾਲ ਰੱਖਣ ਲਈ ਖੋਲ੍ਹੀ ਗਈ। ਜਦ ਉੱਥੇ ਹੀ ਜਾਨਵਰਾਂ ਦੇ ਨਾਲ ਬੁਰਾ ਹਾਲ ਕੀਤਾ ਜਾਵੇ, ਫਿਰ ਆਰਗੇਨਾਈਜੇਸ਼ਨ ਦਾ ਜਿਹੜੀ ਇਹ ਸੰਸਥਾ ਖੋਲ੍ਹੀ ਹੋਈ ਹੈ ਉਹਨਾਂ ਦਾ ਕੋਈ ਫਾਇਦਾ ਨਹੀਂ, ਸੰਸਥਾ ਖੋਲ੍ਹਣ ਦਾ ਮਤਲਬ ਹੀ ਨਹੀਂ ਬਣਦਾ।
ਬਿਲਕੁਲ ਜੀ ਬਿਲਕੁਲ, ਇਹ ਤਾਂ ਇੰਝ ਲੱਗਦਾ ਕਿ ਜਿਹੜੇ 20 EMPLOYEE ਇਹਨਾਂ ਦੇ 20, 22, 25 ਜਿੰਨੇ ਵੀ ਹੈਗੇ ਆ, ਜੋ ਇਹ ਕਾਗਜ਼ਾਂ 'ਚ ਦਿਖਾਉਂਦੇ ਆ, ਤਾਂ ਉਹਨਾਂ ਲਈ ਚੈਰਿਟੀ ਖੋਲ੍ਹੀ ਹੋਈ ਹੈ ਕਿ ਉਹਨਾਂ ਨੂੰ ਸੈਲਰੀ ਦੇਣ ਲਈ, ਉਹਨਾਂ ਦੇ ਘਰ ਚਲਾਉਣ ਲਈ।
ਵਰਕਰਸ ਨੇ ਕੰਮ ਕਰਦੇ, ਉੱਥੇ ਉਹਨਾਂ ਦੀ ਤਨਖਾਹਾਂ ਸਭ ਤੋਂ ਜ਼ਿਆਦੀਆਂ ਹੈ। ਜਿਨ੍ਹਾਂ ਜਾਨਵਰਾਂ ਦੇ ਲਈ ਖੋਲ੍ਹੀ ਗਈ ਸੰਸਥਾ, ਉਹਨਾਂ ਦੀ ਦਵਾਈਆਂ ਲਈ ਕੋਈ ਪੈਸਾ ਨਹੀਂ ਖਰਚ ਕੀਤਾ ਜਾ ਰਿਹਾ, ਉਹਨਾਂ ਦੇ ਖਾਣੇ ਲਈ ਨਹੀਂ ਕੋਈ ਪੈਸਾ ਖਰਚ ਕੀਤਾ ਜਾ ਰਿਹਾ, ਤੇ ਫਿਰ ਇਹ ਜਿਹੜਾ ਫੰਡ ਆਉਂਦਾ ਹੈ ਉਹ ਜਾ ਕਿੱਥੇ ਰਿਹਾ?
1000 ਰੁਪਏ 'ਚ ਤੁਸੀਂ ਮੈਨੂੰ ਦੱਸੋ, 200 ਜਾਨਵਰ ਦਾ 50 ਤਰ੍ਹਾਂ ਦੀਆਂ ਉਹਨਾਂ ਨੂੰ ਬਿਮਾਰੀਆਂ, ਕਿਸੇ ਨੂੰ ਕੋਈ ਕੈਂਸਰ ਹੈ, ਕੈਂਸਰ ਦੇ ਸ਼ਾਟ ਲੱਗਣੇ ਹੈ, ਕੋਈ ਮੈਗਟਸ ਦਾ ਸਪਰੇਅ ਹੈ, ਉਹੀ ਪਤਾ ਨਹੀਂ ਕਿੰਨੇ 300, 400, 500 ਦੀ, ਮੈਨੂੰ ਤਾਂ ਪਤਾ ਨਹੀਂ, ਪਰ ਮਹਿੰਗੀਆਂ ਹੀ ਆਉਂਦੀਆਂ ਦਵਾਈਆਂ। ਬਿਲਕੁਲ ਜੀ ਬਿਲਕੁਲ, ਮੈਂ ਤਾਂ ਕਹਾਂਗੀ ਕਿ ਪੂਰਾ ਸਟਾਫ ਨਵਾਂ ਕਰਨਾ ਚਾਹੀਦਾ। ਟ੍ਰੇਨਿੰਗ ਦਾ ਤਾਂ ਇਹਨਾਂ ਨੂੰ ਮੇਰੇ ਖਿਆਲ 'ਚੋਂ AWBI ਦੀ ਰਿਪੋਰਟ ਵਾਲੇ ਵੀ ਕਹਿ ਕਹਿ ਕੇ ਥੱਕ ਗਏ। 5 ਸਾਲ ਹੋ ਗਏ ਆ ਸਭ ਨੂੰ ਇਹ ਚੀਜ਼ ਕਹਿੰਦੇ ਆ ਕਿ ਦੇਖੋ ਦੇਖੋ ਇਹਨੂੰ ਦੇਖੋ, ਪਤਾ ਨਹੀਂ ਕਿਉਂ ਇਗਨੋਰ ਕੀਤੀ ਜਾ ਰਹੀ ਹੈ। ਕੱਢ ਦਿਓ ਸਾਰਾ ਸਟਾਫ, ਮੈਂ ਤਾਂ ਇਹ ਕਹਿੰਦੀ ਹਾਂ ਬੰਦ ਕਰ ਦਿਓ ਤੁਸੀਂ।
On air ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਵਰਸ਼ਾ। ਮਾਮਲਾ ਸਾਹਮਣੇ ਆਇਆ ਜਾਨਵਰਾਂ ਨੂੰ ਲੈ ਕੇ, ਜਿੱਥੇ ਜਾਨਵਰਾਂ ਦੇ ਨਾਲ ਕਾਫੀ ਜ਼ਿਆਦਾ ਅੱਤਿਆਚਾਰ ਕੀਤਾ ਜਾਂਦਾ। ਇੱਕ ਜੋ ਹੈ ਆਰਗੇਨਾਈਜੇਸ਼ਨ ਬਣੀ ਹੋਈ ਹੈ ਜਿੱਥੇ ਜਾਨਵਰਾਂ ਨੂੰ ਜਾਂ ਭੇਜਿਆ ਜਾਂਦਾ, ਜ਼ਖਮੀ ਜਾਨਵਰ, ਉੱਥੇ ਹੀ ਉਹਨਾਂ ਦੇ ਨਾਲ ਜੋ ਇੰਨਾ ਅੱਤਿਆਚਾਰ ਕੀਤਾ ਜਾਂਦਾ ਨੇ। ਮੇਰੇ ਨਾਲ ਮੌਜੂਦ ਨੇ ਡਾਇਰੈਕਟਰ ਤੇ ਐਗਜ਼ੀਕਿਊਟਿਵ ਨਿੱਕੀ ਲਤਾ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਪ੍ਰੈਸ ਕਾਨਫਰੰਸ ਜੋ ਕੀਤੀ ਕਿਸ ਮੁੱਦੇ ਤੇ ਕੀਤੀ ਗਈ ਹੈ ਤੇ ਕੀ ਕੀ ਉਹਨਾਂ ਦੀ ਮੰਗਾਂ ਨੇ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ thank you ਤੁਹਾਡਾ ਆਉਣ ਲਈ, ਤੇ ਤੁਹਾਡੇ ਕਰਕੇ ਹੀ ਸਾਨੂੰ ਥੋੜ੍ਹੀ ਹੋਪ ਹੈ ਕਿ ਸਾਡੀ ਜੋ ਗੱਲ ਹੈ ਉਹ ਐਡਮਿਨਿਸਟ੍ਰੇਸ਼ਨ ਤੱਕ ਪਹੁੰਚੇ। ਤਿੰਨ ਮੇਨ ਮੁੱਦੇ ਨੇ ਜੀ ਇਸ ਸੰਸਥਾ ਨੂੰ ਲੈ ਕੇ। ਸਭ ਤੋਂ ਪਹਿਲਾਂ ਤਾਂ ਸਭ ਤੋਂ ਵੱਡਾ ਤਾਂ ਕਿ 96 ਲੱਖ ਜਿਹੜੀ ਗ੍ਰਾਂਟ 23-24 ਫਾਈਨੈਂਸ਼ੀਅਲ ਈਅਰ ਵਿੱਚ SPCA ਨੂੰ ਮਿਲੀ, ਉਹ 'ਚੋਂ 92 ਲੱਖ ਰੁਪੀਸ ਸਿੱਧਾ ਸੈਲਰੀਆਂ ਨੂੰ ਗਏ। 57,000 ਇੱਕ ਸਾਲ ਦਾ ਦਵਾਈਆਂ 'ਤੇ ਗਿਆ 200 ਜਾਨਵਰਾਂ ਦੀਆਂ, ਤੇ 3,30,000 ਰੁਪਏ ਸਾਲ ਦੇ ਉਹੀ 200 ਜਾਨਵਰਾਂ ਦੀ ਰੋਟੀ ਲਈ ਗਏ। ਅਸੀਂ ਆਪਣੇ, ਪਹਿਲੀ ਗੱਲ ਤਾਂ ਬੜੀ ਸ਼ੌਕਿੰਗ ਗੱਲ ਹੈਗੀ ਹੈ, ਅਸੀਂ ਫਿਰ ਕਿਸੇ ਆਪਣੇ ਜਾਣਕਾਰ ਵੈਟ ਜਿਹੜੇ ਹੈਗੇ ਨੇ ਉਹਨਾਂ ਨੂੰ ਪੁੱਛਿਆ ਕਿ ਕਿੰਨਾ ਕੁ ਐਸਟੀਮੇਟਡ ਬਜਟ ਹੋਣਾ ਚਾਹੀਦਾ। ਉਹਨਾਂ ਨੇ ਕੱਢਿਆ 7 ਲੱਖ ਰੁਪਇਆ ਚਾਹੀਦਾ ਦਵਾਈਆਂ ਦਾ ਤੇ 25 ਲੱਖ ਰੁਪਏ ਚਾਹੀਦੇ ਹੈ ਫੂਡ ਦੇ।
ਤੇ ਇਹ ਚੱਲ ਕਿਵੇਂ ਰਹੀ ਹੈ ਜਗ੍ਹਾ? ਉਤੋਂ ਇਹਨਾਂ ਨੇ ਸੈਕਟਰ 38 ਵੈਸਟ, ਜਿੱਥੇ ਓਰੀਜਨਲੀ SPCA ਹੈ ਸੀ, ਉੱਥੋਂ ਸ਼ਿਫਟ ਕਰਕੇ ਇਹ ਲੈ ਗਏ ਰਾਏਪੁਰ ਕਲਾਂ, ਜੋ ਬਿਲਕੁਲ ਚੰਡੀਗੜ੍ਹ ਦੇ ਕੋਨੇ ਤੇ ਹੈ, ਜੇ ਤੁਹਾਨੂੰ ਪਤਾ ਹੈ। ਹੁਣ ਉਹ ਇੰਨੀ ਦੂਰ ਹੈ, ਪ੍ਰਾਇਮਰਲੀ ਇੱਥੇ ਸਾਰੀਆਂ ਵੂਮਨ ਵੋਲੰਟੀਅਰਸ ਹੈਗੀਆਂ, ਲੇਡੀਜ਼, ਉਹ ਇੰਨੀ ਆਈਸੋਲੇਟਡ ਜਗ੍ਹਾ, ਉੱਥੇ ਵੈਸੇ ਹੀ ਜਾਣ ਤੋਂ ਕੋਈ ਡਰਦਾ, ਉੱਤੋਂ ਇੰਨਾ ਦੂਰ ਹੈ ਉਹ। ਤੇ ਇੱਕ ਸੰਸਥਾ ਜਿਹੜੀ ਵੋਲੰਟੀਅਰਸ 'ਤੇ ਡਿਪੈਂਡੈਂਟ ਹੈ, ਡੋਨਰਸ ਦੇ ਆਉਣ 'ਤੇ, ਉਹਨੂੰ ਤੁਸੀਂ ਇੱਕ ਤਾਂ ਵੈਸੇ ਪੈਸੇ ਨਹੀਂ ਦੇ ਰਹੇ, ਉੱਤੋਂ ਤੁਸੀਂ ਉਹਨੂੰ ਕੋਨੇ 'ਚ ਲਿਜਾ ਕੇ ਚੰਡੀਗੜ੍ਹ ਦੇ ਰੱਖਤਾ ਜਾਨਵਰਾਂ ਨੂੰ, ਔਰ ਉਹ ਵੀ ਗਲਤ। ਰਾਏਪੁਰ ਕਲਾਂ ਇੱਕ ABC centre ਹੈ, ਜਿੱਥੇ ਜਾਨਵਰ ਲਿਆਓ, ਉਹਨਾਂ ਨੂੰ ਆਪਰੇਟ ਕਰੋ, 3-5 ਦਿਨ ਲਈ ਰੱਖੋ ਡੌਗ ਨੂੰ, ਉਹਦੀ ਪੋਸਟ ਆਪਰੇਟਿਵ ਕੇਅਰ ਲਈ, ਮੈਡੀਕੇਸ਼ਨ ਲਈ, ਤੇ ਫਿਰ ਰਿਲੀਜ਼ ਕਰ ਦਿਓ। ਜਿਹੜਾ ਮੇਨ ਉਹਦਾ ਮਕਸਦ ਹੈ ਕਿ ਸਟ੍ਰੇ ਡੌਗ ਮੈਨੇਸ ਨੂੰ ਠੀਕ ਕਰਨਾ ਚੰਡੀਗੜ੍ਹ ਵਿੱਚ। ਹੁਣ ਉੱਥੇ ਤੁਸੀਂ ਸ਼ੈਲਟਰ ਐਨੀਮਲ ਲੈ ਗਏ ਹੋ, ਉਹ 2 ਮਹੀਨੇ ਤੋਂ ਕੈਦ ਨੇ ਕੈਨਲਸ ਦੇ ਵਿੱਚ, 3x4 ਦੇ ਕੈਨਲ ਹੈ, ਉੱਥੇ ਉਹ ਫਸੇ ਪਏ ਆ, ਨਾ ਉੱਥੇ ਪਾਣੀ ਹੈਗਾ, ਨਾ ਕੋਈ ਜਾ ਕੇ ਜਾਨਵਰਾਂ ਨੂੰ ਦੇਖਦਾ, ਉੱਥੇ ਹੀ ਆਪਣੇ ਗੰਦ ਟੱਟੀ ਪਿਸ਼ਾਬ ਵਿੱਚ ਜਾਨਵਰ ਪਏ ਰਹਿੰਦੇ ਆ। ਕੋਈ ਸਫਾਈ ਨਹੀਂ, ਕੋਈ ਰਾਊਂਡ ਨਹੀਂ ਮਾਰਦਾ ਹੈਗਾ ਸਟਾਫ। ਇਹ ਤੁਸੀਂ ਦੇਖਿਆ ਹੋਣਾ ਫੋਟੋਆਂ ਵਿੱਚ, ਕੋਈ ਫੀਮੇਲ ਡੌਗ ਦਾ ਪਪੀ ਹੈ, ਉਹ ਥੱਲੇ ਨਾਲੇ 'ਚ ਪਿਆ, ਅੱਧੇ ਤਾਂ ਮੈਨੂੰ ਲੱਗਦਾ ਬਹਿ ਹੀ ਗਏ ਹੋਣੇ ਆ, ਇੱਕ ਵੋਲੰਟੀਅਰ ਨੇ ਵਿੱਚੋਂ ਕੱਢੇ ਡਰੇਨੇਜ ਵਿੱਚੋਂ। ਸੋ ਇਹ ਹਾਲ ਉੱਥੇ ਹੈ, ਇੱਥੇ ਵੀ ਮਾੜੇ ਹਾਲ ਸੀ, ਉੱਥੇ ਵੀ ਮਾੜੇ ਹਾਲ ਆ। ਦੂਰ ਲੈ ਜਾ ਕੇ ਸਗੋਂ ਤੁਸੀਂ ਨਿਗਰਾਨੀ ਤੋਂ ਬਿਲਕੁਲ ਹੀ ਪਰੇ ਕਰਤਾ ਉਸ ਸੰਸਥਾ ਨੂੰ, ਨਾ ਤੁਸੀਂ ਉਹਨਾਂ ਨੂੰ ਪੈਸੇ ਦੇ ਰਹੇ ਹੋ, ਨਾ ਰੋਟੀ ਹੈ। ਮੈਨੂੰ ਤਾਂ ਸਮਝ ਨਹੀਂ ਆ ਰਹੀ ਚਲਾਈ ਕਿਉਂ ਹੋਈ ਹੈ।
ਜਦ ਜਾਨਵਰਾਂ ਦੇ ਲਈ ਹੀ ਖੋਲ੍ਹੀ ਗਈ ਹੈ, ਜਿਹੜੇ ਜਿਨ੍ਹਾਂ ਦੇ ਸੱਟਾਂ ਲੱਗੀਆਂ ਉਹਨਾਂ ਨੂੰ ਵਧੀਆ ਤਰੀਕੇ ਦੇ ਨਾਲ ਰੱਖਣ ਲਈ ਖੋਲ੍ਹੀ ਗਈ, ਜਦ ਉੱਥੇ ਹੀ ਜਾਨਵਰਾਂ ਦੇ ਨਾਲ ਬੁਰਾ ਹਾਲ ਕੀਤਾ ਜਾਵੇ, ਫਿਰ ਆਰਗੇਨਾਈਜੇਸ਼ਨ ਦਾ ਜਿਹੜੀ ਇਹ ਸੰਸਥਾ ਖੋਲ੍ਹੀ ਹੋਈ ਹੈ ਉਹਨਾਂ ਦਾ ਕੋਈ ਫਾਇਦਾ ਨਹੀਂ, ਸੰਸਥਾ ਖੋਲ੍ਹਣ ਦਾ ਮਤਲਬ ਹੀ ਨਹੀਂ ਬਣਦਾ।
ਬਿਲਕੁਲ ਜੀ ਬਿਲਕੁਲ। ਇਹ ਤਾਂ ਇੰਝ ਲੱਗਦਾ ਕਿ ਜਿਹੜੇ 20 EMPLOYEE ਇਹਨਾਂ ਦੇ, 20, 22, 25 ਜਿੰਨੇ ਵੀ ਹੈਗੇ ਆ, ਜੋ ਇਹ ਕਾਗਜ਼ਾਂ 'ਚ ਦਿਖਾਉਂਦੇ ਆ, ਤਾਂ ਉਹਨਾਂ ਲਈ ਚੈਰਿਟੀ ਖੋਲ੍ਹੀ ਹੋਈ ਹੈ ਕਿ ਉਹਨਾਂ ਨੂੰ ਸੈਲਰੀ ਦੇਣ ਲਈ, ਉਹਨਾਂ ਦੇ ਘਰ ਚਲਾਉਣ ਲਈ। ਨਹੀਂ ਚੱਲਣ ਉਹਨਾਂ ਦੇ ਘਰ, ਅਸੀਂ ਕਿਸੇ ਦੇ ਖਿਲਾਫ ਕੁਝ ਨਹੀਂ ਕਹਿੰਦੇ, ਪਰ ਜਿਸ ਮਕਸਦ ਲਈ ਤੁਸੀਂ ਖੋਲ੍ਹੀ ਹੈ ਉਹਨੂੰ ਫੁੱਲਫਿਲ ਕਰਨਾ ਚਾਹੀਦਾ ਐਡਮਿਨਿਸਟ੍ਰੇਸ਼ਨ ਨੂੰ।
ਜਿਵੇਂ ਤੁਸੀਂ ਕਿਹਾ ਨਾ ਕਿ ਤਨਖਾਹਾਂ ਸਭ ਤੋਂ ਜ਼ਿਆਦੀਆਂ ਆ ਉੱਥੇ, ਜਿੰਨੇ ਵੀ ਵਰਕਰਸ ਨੇ ਕੰਮ ਕਰਦੇ ਉੱਥੇ ਉਹਨਾਂ ਦੀ ਤਨਖਾਹਾਂ ਸਭ ਤੋਂ ਜ਼ਿਆਦੀਆਂ ਹੈ। ਜਿੰਨਾ ਜਾਨਵਰਾਂ ਦੇ ਲਈ ਖੋਲ੍ਹੀ ਗਈ ਸੰਸਥਾ, ਉਹਨਾਂ ਦੀ ਦਵਾਈਆਂ ਲਈ ਕੋਈ ਪੈਸਾ ਨਹੀਂ ਖਰਚ ਕੀਤਾ ਜਾ ਰਿਹਾ, ਉਹਨਾਂ ਦੇ ਖਾਣੇ ਲਈ ਨਹੀਂ ਕੋਈ ਪੈਸਾ ਖਰਚ ਕੀਤਾ ਜਾ ਰਿਹਾ, ਤੇ ਫਿਰ ਇਹ ਜਿਹੜਾ ਫੰਡ ਆਉਂਦਾ ਹੈ ਉਹ ਜਾ ਕਿੱਥੇ ਰਿਹਾ?
ਫੰਡ ਜਿਹੜੀ ਐਨੂਅਲ ਗ੍ਰਾਂਟ ਆ ਰਹੀ ਹੈ, ਇਹ ਤਾਂ ਜੀ RTI ਵਿੱਚ ਸਿੱਧਾ ਦਿੱਤਾ ਹੋਇਆ ਕਿ 96 ਲੱਖ ਐਨੂਅਲ ਗ੍ਰਾਂਟ ਆਈ, 92 ਲੱਖ ਸੈਲਰੀ 'ਚ ਗਿਆ।
ਸਿਰਫ ਇੰਨੀ ਕਿ ਮਤਲਬ ਇੰਨੀ ਕਿ ਜਿਹੜੇ ਜਾਨਵਰਾਂ ਦੇ ਲਈ ਦਵਾਈਆਂ ਵਗੈਰਾ ਉਹਨਾਂ ਦੇ ਲਈ ਸਿਰਫ ਇੰਨੀ ਕੁ ਹੀ ਅਮਾਉਂਟ ਰੱਖੀ ਗਈ ਹੈ ਇਹ 'ਚ?
50-60 ਹਜ਼ਾਰ ਰੁਪਏ 'ਚ ਤੁਸੀਂ ਮੈਨੂੰ ਦੱਸੋ, 200 ਜਾਨਵਰ ਦਾ 50 ਤਰ੍ਹਾਂ ਦੀਆਂ ਉਹਨਾਂ ਨੂੰ ਬਿਮਾਰੀਆਂ, ਕਿਸੇ ਨੂੰ ਕੋਈ ਕੈਂਸਰ ਹੈ, ਕੈਂਸਰ ਦੇ ਸ਼ਾਟ ਲੱਗਣੇ ਹੈ, ਕੋਈ ਮੈਗਟਸ ਦਾ ਸਪਰੇਅ ਹੈ, ਉਹੀ ਪਤਾ ਨਹੀਂ ਕਿੰਨੇ 300, 400, 500 ਦੀ, ਮੈਨੂੰ ਤਾਂ ਪਤਾ ਨਹੀਂ, ਪਰ ਮਹਿੰਗੀਆਂ ਹੀ ਆਉਂਦੀਆਂ ਦਵਾਈਆਂ। ਤੁਸੀਂ 200 ਜਾਨਵਰਾਂ ਨੂੰ ਟਰੀਟ ਕਰਨਾ ਹੈ ਪਰ ਡੇ, ਐਨੀ ਗਿਵਨ ਡੇ 200 ਜਾਨਵਰ ਹੈ, 100 ਛੋਟਾ 100 ਵੱਡਾ, ਤੇ ਤੁਸੀਂ 60,000 ਵਿੱਚ ਕਿਵੇਂ ਟਰੀਟ ਕਰ ਲਓਗੇ? I think ਇਹ ਕੈਲਕੂਲੇਸ਼ਨ ਕੀਤੀ ਸੀ, 1 ਰੁਪਿਆ ਬਣਦਾ ਦਿਨ ਦਾ ਇੱਕ ਜਾਨਵਰ ਦਾ, 1 ਰੁਪਏ 'ਚ ਦਵਾਈ ਆ ਜਾਂਦੀ ਜਾਨਵਰ ਦੀ।
ਜਾਨਵਰਾਂ ਦੇ ਇਨਸਾਨਾਂ ਨਾਲੋਂ ਵੀ ਤੁਹਾਨੂੰ ਕੀ ਲੱਗਦਾ ਹੈ, ਜਿਵੇਂ ਕਿ ਇਹ ਜਾਨਵਰਾਂ ਦੇ ਲਈ ਹੀ ਆਰਗੇਨਾਈਜੇਸ਼ਨ ਖੋਲ੍ਹੀ ਗਈ, ਇੱਥੇ ਜਿੰਨੇ ਵੀ ਲੋਕ ਰੱਖੇ ਜਾ ਰਹੇ ਨੇ ਉਹ ਸਿਰਫ ਜਾਨਵਰਾਂ ਲਈ ਰੱਖੇ ਜਾ ਰਹੇ ਨੇ। ਜੇ ਜਾਨਵਰਾਂ ਨੂੰ ਹੀ ਵਧੀਆ ਤਰੀਕੇ ਨਾਲ ਟਰੀਟ ਨਹੀਂ ਕੀਤਾ ਜਾ ਰਿਹਾ, ਜਾਨਵਰਾਂ ਨੂੰ ਨਾ ਖਾਣਾ ਦਿੱਤਾ ਜਾ ਰਿਹਾ, ਨਾ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ, ਤੇ ਉਹ ਬੰਦਿਆਂ ਦਾ ਰੱਖਣ ਦਾ ਕੀ ਫਾਇਦਾ? ਬੰਦਿਆਂ ਨੂੰ ਤਾਂ ਰੱਖਣਾ ਵੀ ਨਹੀਂ ਬਣਦਾ, ਕਿਉਂਕਿ ਉਹਨਾਂ ਦੇ ਲਈ ਤਾਂ ਉਹ ਬੰਦੇ ਰੱਖੇ ਨੇ।
ਬਿਲਕੁਲ ਜੀ ਬਿਲਕੁਲ, ਮੈਂ ਤਾਂ ਕਹਾਂਗੀ ਕਿ ਪੂਰਾ ਸਟਾਫ ਨਵਾਂ ਕਰਨਾ ਚਾਹੀਦਾ। ਟ੍ਰੇਨਿੰਗ ਦਾ ਤਾਂ ਇਹਨਾਂ ਨੂੰ ਮੇਰੇ ਖਿਆਲ 'ਚੋਂ AWBI ਦੀ ਰਿਪੋਰਟ ਵਾਲੇ ਵੀ ਕਹਿ ਕਹਿ ਕੇ ਥੱਕ ਗਏ। 5 ਸਾਲ ਹੋ ਗਏ ਹੈ, ਸਭ ਨੂੰ ਇਹ ਚੀਜ਼ ਕਹਿੰਦੇ ਆ ਕਿ ਦੇਖੋ ਦੇਖੋ ਇਹਨੂੰ ਦੇਖੋ, ਪਤਾ ਨਹੀਂ ਕਿਉਂ ਇਗਨੋਰ ਕੀਤੀ ਜਾ ਰਹੀ ਹੈ। ਕੱਢ ਦਿਓ ਸਾਰਾ ਸਟਾਫ, ਮੈਂ ਤਾਂ ਇਹ ਕਹਿੰਦੀ ਹਾਂ ਬੰਦ ਕਰ ਦਿਓ। ਤੁਸੀਂ ਸਪੈਸ਼ਲ ਟੌਰਚਰ ਲਈ ਲਿਆਂਦੇ ਹੋ ਜਾਨਵਰ ਕਿ ਇਹਨੂੰ ਲਿਆਓ, ਇਹਨੂੰ ਇਹਦੀ ਗੰਦਗੀ 'ਚ ਰੱਖੋ। ਕੋਈ ਮਤਲਬ ਸ਼ਰੀਕ ਹੈ ਕਿਸੇ ਦੇ ਜਾਨਵਰ, ਸ਼ਰੀਕੇਬਾਜ਼ੀ ਚੱਲ ਰਹੀ ਹੈ। ਮੈਨੂੰ ਸਮਝ ਨਹੀਂ ਆ ਰਹੀ ਇਹ ਸੰਸਥਾ ਖੁੱਲ੍ਹੀ ਕਿਵੇਂ ਹੋਈ ਹੈ। ਅਤੇ ਮੇਰੀ ਖਾਸ ਕਰਕੇ ਚੰਡੀਗੜ੍ਹ, Punjab, ਹਰਿਆਣਾ ਜਿਹੜੇ ਨੇੜੇ ਦੇ ਲੋਕ ਹੈ ਆਸ-ਪਾਸ ਦੇ, ਉਹਨਾਂ ਨੂੰ ਮੇਰੀ ਦਰਖੁਆਸਤ ਹੈ ਕਿ ਜੇ ਜਦੋਂ ਤੱਕ ਜਾਂ ਜੇ ਐਡਮਿਨਿਸਟ੍ਰੇਸ਼ਨ ਕੋਈ ਮੂਵ ਨਹੀਂ ਲੈਂਦੀ ਉਹਨਾਂ ਨੂੰ ਹੈਲਪ ਕਰਨ ਲਈ, ਤੁਸੀਂ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਆਪ ਜਾਓ, ਪਲੀਜ਼ ਜਾ ਕੇ ਉਹਨਾਂ ਦੀ ਸਥਿਤੀ ਦੇਖੋ। ਉਹਨਾਂ ਨੂੰ ਪਾਣੀ ਚਾਹੀਦਾ, ਸਫਾਈ ਚਾਹੀਦੀ ਹੈ, ਦੁੱਧ, ਦਲੀਆ ਜੋ ਵੀ ਚੀਜ਼ ਹੈ ਆਪ ਖਵਾ ਕੇ ਆਓ। ਕਿਸੇ ਨੂੰ ਪੈਸੇ ਨਾ ਦੇਣ, ਮੇਰੀ ਕਹੀ ਗੱਲ 'ਤੇ ਵੀ ਯਕੀਨ ਨਾ ਕਰਨ, ਅੱਜ ਕੱਲ੍ਹ 'ਚ ਨਾ ਜਾਣ, ਹਫਤੇ ਬਾਅਦ ਜਾਣ, ਮਹੀਨੇ ਬਾਅਦ ਜਾਣ, ਜਾਂਦੇ ਰਹਿਣ। ਉਹ ਜਾਣਾ ਜ਼ਰੂਰੀ ਹੈ ਰੈਗੂਲਰਲੀ। ਜਦ ਤੱਕ ਲੋਕ ਨਹੀਂ ਜਾਣਗੇ, ਲੋਕ ਨਹੀਂ ਜੁੜਨਗੇ, ਇਸ ਜਗ੍ਹਾ ਦਾ ਇੰਪਰੂਵਮੈਂਟ ਮੈਨੂੰ ਤਾਂ ਔਖਾ ਹੀ ਲੱਗਦਾ।
ਤੁਸੀਂ ਉਹ ਜਗ੍ਹਾ 'ਤੇ ਦੌਰਾ ਕਰਕੇ ਆਏ ਹੋ, ਹੈ ਨਾ, ਤੇ ਤੁਹਾਨੂੰ ਉੱਥੋਂ ਦੀ ਜਗ੍ਹਾ 'ਤੇ ਮਤਲਬ ਜਾਨਵਰਾਂ ਦੇ ਉੱਤੇ ਕੀ ਮਤਲਬ ਕਿਵੇਂ ਦਾ ਲੱਗਦਾ ਹੈ ਕਿ ਕੀ ਮਤਲਬ ਜਾਨਵਰਾਂ ਨੂੰ ਇਸ ਹਾਲਤ ਦੇ ਵਿੱਚ ਰੱਖਿਆ ਗਿਆ ਹੈ? ਲੋਕਾਂ ਨੂੰ ਤੁਸੀਂ ਕੀ ਅਪੀਲ ਕਰੋਗੇ ਕਿ ਇਸ ਆਰਗੇਨਾਈਜੇਸ਼ਨ ਦੇ ਵਿੱਚ ਤਾਂ ਮੈਨੂੰ ਨਹੀਂ ਲੱਗਦਾ ਕੋਈ ਵੀ ਹੁਣ ਬੰਦਾ ਜਿਹੜਾ ਜ਼ਖਮੀ ਜਾਨਵਰ ਹੈ, ਸੜਕ 'ਤੇ ਐਕਸੀਡੈਂਟ ਪਿਆ, ਉਸ ਆਰਗੇਨਾਈਜੇਸ਼ਨ 'ਚ ਤਾਂ ਕਦੀ ਭੇਜਣ ਤੋਂ ਹੀ ਡਰਨਗੇ ਲੋਕ। ਕਹਿਣਗੇ ਕਿ ਅਸੀਂ ਸਗੋਂ ਇਹਨੂੰ ਇੱਦਾਂ ਹੀ ਮਰਨ ਦਈਏ, ਪਰ ਇਵੇਂ ਦੁਖੀ ਹਾਲਤ ਵਿੱਚ ਉੱਥੇ ਤਾਂ ਛੱਡਣ ਦੀ ਤਾਂ ਉਹਨਾਂ ਦਾ ਹੱਕ ਵੀ ਨਹੀਂ ਬਣਦਾ, ਉਹ ਛੱਡ ਕੇ ਨਹੀਂ ਆਉਣਗੇ।
ਬਿਲਕੁਲ ਜੀ ਬਿਲਕੁਲ। ਤੁਸੀਂ ਕੋਈ Punjabi 'ਚ ਕਹਾਵਤ ਹੈਗੀ ਹੈ ਕਿ ਕੁੱਤੇ ਨੇ ਵੀ ਬਹਿਣਾ ਪੂੰਛ ਮਾਰ ਕੇ ਬੈਠਦਾ। ਉਹਨੇ ਕਿੱਥੇ ਬਹਿਣਾ? ਉੱਥੇ ਹੀ ਉਹਦਾ ਬਾਥਰੂਮ, ਯੂਰਿਨ, ਫੀਸਸ ਸਾਰਾ ਸੋਇਲਡ ਉਹਦਾ ਉਹ ਹੈਗਾ, ਉਹ ਵਿਚਾਰਾ ਉੱਥੇ ਹੀ ਹਾਰ ਕੇ ਬਹਿ ਜਾਂਦਾ। ਉਹਨੇ ਜੋ ਉੱਥੇ ਜੋ ਮਰਨਾ ਐਟਲੀਸਟ ਬਾਹਰ ਖੁੱਲ੍ਹਾ ਰਹੇਗਾ, ਉਹਦੇ ਕੀੜੇ ਪਏ ਆ, ਜੋ ਮਰਜ਼ੀ ਹੈ, ਸਾਫ਼ ਥਾਂ 'ਤੇ ਤਾਂ ਮਰ ਜਾਏਗਾ। ਮਰਨਾ ਉੱਥੇ ਵੀ ਹੈ, ਖੁੱਲ੍ਹੀ ਸਾਫ਼ ਹਵਾ 'ਚ ਮਰਨ ਦਿਓ। ਕਿਸ ਵਾਸਤੇ ਖੋਲ੍ਹ ਕੇ ਰੱਖੀ ਹੋਈ ਹੈ? ਜੇ ਖੋਲ੍ਹੀ ਹੈ ਬਹੁਤ ਵਧੀਆ, ਅਸੀਂ ਤਾਂ ਕਹਿੰਦੇ ਹਾਂ ਖੁੱਲ੍ਹੀ ਰਹਿਣੀ ਚਾਹੀਦੀ ਹੈ, ਪਰ ਉਹਨੂੰ ਇੰਪਰੂਵ ਕਰੋ। ਜੇ ਨਹੀਂ ਹੁੰਦੀ ਫਿਰ ਬੰਦ ਕਰ ਦਿਓ।
ਤੁਸੀਂ ਬੰਦ ਕਰਨ ਦੀ ਅਪੀਲ ਕਰ ਰਹੇ ਹੋ ਇਨਡਾਇਰੈਕਟਲੀ, ਕਿਉਂਕਿ ਇਹ ਤਾਂ ਸਹੀ ਤਾਂ ਹੋਣ ਨਹੀਂ ਵਾਲਾ ਮੈਨੂੰ ਨਹੀਂ ਲੱਗਦਾ। ਜਿਸ ਹਿਸਾਬ ਨਾਲ ਤਨਖਾਹਾਂ ਦੇ ਰਹੇ ਨੇ ਤਾਂ।
ਨਹੀਂ ਤੁਹਾਡੇ ਮੈਂ ਤਾਂ ਜੀ ਫੇਰ ਇੱਕ ਆਮ ਇਨਸਾਨ ਆ ਜਿਹਨੇ ਇਹ ਗੱਲ ਰੇਜ਼ ਕੀਤੀ ਹੈ। AWBI ਜਿਹਦੇ ਤਹਿਤ ਇਹ ਸੰਸਥਾ ਬਣੀ, ਉਹ ਤਾਂ ਮੇਰੇ ਤੋਂ ਵੀ ਕਿਤੇ ਪਾਵਰਫੁਲ ਆਰਗੇਨਾਈਜੇਸ਼ਨ ਹੈ। ਜਦੋਂ ਉਹ ਆਪਣੀ ਰਿਪੋਰਟ 'ਚ 5 ਸਾਲ ਪਹਿਲਾਂ ਕਹਿ ਗਏ ਕਿ ਇਹ ਇੱਥੇ ਪ੍ਰੋਬਲਮਸ ਹੈਗੀਆਂ, ਇਹ ਮੁੱਦੇ ਹੈ, ਸੇਮ ਜੋ ਅੱਜ ਮੈਂ ਤੁਹਾਨੂੰ ਦੱਸੇ, ਜੇ ਉਹਨਾਂ ਦੀ ਕਹੀ ਤਾਂ ਕੁਛ ਨਹੀਂ ਹੋਇਆ ਤਾਂ ਮੇਰੀ ਤਾਂ ਕੀ ਹੈਸੀਅਤ।
ਫਿਰ ਤੁਹਾਨੂੰ ਕੀ ਲੱਗਦਾ ਹੈ ਆਰਗੇਨਾਈਜੇਸ਼ਨ ਬਾਰੇ? ਆਰਗੇਨਾਈਜੇਸ਼ਨ ਬੰਦ ਹੀ ਕਰ ਦੇਣ ਸਰਕਾਰ ਨੂੰ, ਤੁਸੀਂ ਕੀ ਅਪੀਲ ਕਰੋਗੇ?
ਨਹੀਂ, ਮੇਰੀ ਤਾਂ ਅਪੀਲ ਹੈ, ਜੇ ਤੁਹਾਡੇ ਤੋਂ ਨਹੀਂ ਚੱਲਦੀ ਤਾਂ ਬੰਦ ਕਰੋ, ਜੇ ਚਲਾਣੀ ਹੈ ਤਾਂ ਪ੍ਰੋਪਰਲੀ ਚਲਾਣ, ਜਾ ਕੇ ਵਿਜ਼ਿਟ ਕਰਨ ਕਿਹੜੇ ਆਫੀਸ਼ੀਅਲਸ ਉੱਥੇ ਜਾਂਦੇ ਨੇ। ਇੱਥੇ ਤਾਂ ਫਿਰ 17 ਦੇ ਨੇੜੇ ਸੀ ਜਿੱਥੇ ਸਾਰੇ ਬੈਠਦੇ ਆ ਆਫੀਸ਼ੀਅਲਸ ਆ ਕੇ, ਕਦੇ ਗਲਤੀ ਨਾਲ ਦੌਰਾ ਲੱਗ ਜਾਂਦਾ ਸੀਗਾ। ਉੱਥੇ ਰਾਏਪੁਰ ਕਲਾਂ 'ਚ ਕਿਹਨੇ ਜਾਣਾ ਜੀ? ਔਰ ਜਾਣ ਲੋਕ ਜਾਣ, ਮੇਰੀ ਮੇਨ ਅਪੀਲ ਲੋਕਾਂ ਨੂੰ ਹੈ ਕਿ ਲੋਕ ਜਾਣ, ਦੇਖਣ ਤੇ ਫਿਰ ਅਥਾਰਟੀਜ਼ ਦੀਆਂ ਸਭ ਦੀਆਂ ਈਮੇਲਸ ਜੀ ਆਨਲਾਈਨ ਅਵੇਲੇਬਲ ਹੁੰਦੀਆਂ, ਉਹਨਾਂ ਨੂੰ ਭੇਜੋ ਫੋਟੋਆਂ, ਫੋਟੋਆਂ ਭੇਜਣ ਲੋਕ, ਜਾ ਕੇ ਦੇਖ ਕੇ ਕਹਿਣ, ਸੁਪਰਵਾਈਜ਼ਰ ਨੂੰ ਪੁੱਛਣ ਜਾਂ ਸਟਾਫ ਨੂੰ ਪੁੱਛਣ ਕਿ ਇੱਥੇ ਪਾਣੀ ਨਹੀਂ ਹੈ ਜੀ ਜਾਂ ਰੋਟੀ ਨਹੀਂ ਹੈ ਜਾਂ ਜਾਨਵਰ ਦੀ ਇਹ ਹਾਲਤ ਹੈ, ਇੰਝ ਪਿਆ ਕਹਿਣ। ਲੋਕਾਂ ਦਾ ਕਹਿਣਾ ਚੇਂਜ ਲਿਆਏਗਾ।
ਤੁਸੀਂ ਕੋਈ ਕੰਪਲੇਨ ਕੀਤੀ ਹੈ ਇਸ ਮਾਮਲੇ ਨੂੰ ਲੈ ਕੇ ਜਾਂ ਫਿਰ ਉੱਥੋਂ ਕੋਈ ਰਿਪਲਾਈ ਆਇਆ ਹੋਵੇ ਜੇ ਕੰਪਲੇਨ ਕੀਤੀ ਆ?
ਮੈਂ ਇਸ ਜਗ੍ਹਾ ਦੀ ਹਾਲਤ ਬਾਰੇ ਜੂਨ 2024 ਤੋਂ ਕੰਪਲੇਨ ਕਰਦੀ ਆ ਰਹੀ ਹਾਂ। ਉਦੋਂ ਵੀ ਮੈਂ ਚਿੱਠੀਆਂ ਲਿਖੀਆਂ ਸੀ, ਮੈਂ ਦਸੰਬਰ 'ਚ ਆਈ ਸੀ, ਮੈਂ ਉਦੋਂ ਵੀ ਲਿਖੀਆਂ। ਇਸ ਵਾਰ ਰਾਏਪੁਰ ਬਾਰੇ ਵੀ ਇੰਗੇਜ ਤਾਂ ਕੀਤਾ ਹੋਇਆ ਅਥਾਰਟੀਜ਼ ਨਾਲ, ਪਰ ਮੈਨੂੰ ਕੋਈ ਰਿਸਪੌਂਸ ਕਿਸੇ ਵੀ ਆਪਣੀ ਰਿਪਰੈਜ਼ੈਂਟੇਸ਼ਨ ਦਾ ਹੱਦ ਤੱਕ ਨਹੀਂ ਆਇਆ।
ਹਜੇ ਤੱਕ ਸਾਲ ਹੋ ਗਿਆ, ਕੋਈ ਵੀ ਰਿਸਪੌਂਸ ਨਹੀਂ ਆਇਆ, ਨਾ ਹੀ ਉੱਥੇ ਕੋਈ ਦੌਰਾ ਕਰਨ ਨਹੀਂ ਪਹੁੰਚਿਆ ਕਿ ਹਾਲਤ ਦੇਖ ਲਈ ਕਿ ਕੀ ਹਾਲਤ ਆ, ਕਾਹਤੋਂ ਕੰਪਲੇਨ ਆਈ ਹੋਈ?
ਜੇ ਗਏ ਵੀ ਹੋਣਗੇ ਜੀ ਤਾਂ ਮੈਨੂੰ ਨੌਲੇਜ ਨਹੀਂ ਹੈ ਜਾਂ ਮੈਨੂੰ ਤਾਂ ਉਸ ਚੀਜ਼ ਦੀ ਇਤਲਾਹ ਨਹੀਂ ਹੈਗੀ। ਪਰ ਮੈਂ ਜੋ ਚੀਜ਼ਾਂ ਮੈਂ ਉਹਨਾਂ ਨੂੰ ਕਹੀਆਂ ਸੀਗੀਆਂ, ਆਪਣੀਆਂ ਮੈਂ ਚਿੱਠੀਆਂ ਲਿਖੀਆਂ ਜਾਂ ਰਿਪਰੈਜ਼ੈਂਟੇਸ਼ਨ ਦਿੱਤੀ ਹੈ, ਮੈਨੂੰ ਕਿਸੇ ਚੀਜ਼ ਦਾ ਜਵਾਬ ਨਹੀਂ ਆਇਆ। ਮੈਨੂੰ ਜਵਾਬ ਨਾ ਵੀ ਦੇਣ, ਉਹਨਾਂ ਦੀ ਹਾਲਤ ਹੀ ਸੁਧਾਰ ਦੇਣ, ਮੈਨੂੰ ਜਵਾਬ ਨਹੀਂ ਚਾਹੀਦਾ। ਉਹ ਕੁੱਤਿਆਂ ਨੂੰ ਜਵਾਬ ਚਾਹੀਦਾ, ਉਹ ਜਾਨਵਰਾਂ ਨੂੰ, ਉਹ ਬਾਂਦਰ, ਬਿੱਲੀਆਂ, ਜੋ ਗਾਵਾਂ, ਮੱਝਾਂ ਜੋ ਵੀ ਉੱਥੇ ਹੈਗੀਆਂ, ਉਹਨਾਂ ਨੂੰ ਜਵਾਬ ਚਾਹੀਦਾ। ਤੁਸੀਂ ਮੇਰੀ ਇੰਟਰਵਿਊ ਵੀ ਛੱਡੋ, ਜਾ ਕੇ ਉਹਨਾਂ ਦੀ ਲੈ ਲਓ,
ਕਿਉਂਕਿ ਉਹਨਾਂ ਦਾ ਦਰਦ ਤਾਂ ਖੁਦ ਹੀ ਬਿਆਨ ਕਰ ਸਕਦੇ ਨੇ।
ਬਿਲਕੁਲ। ਉਹ ਨਹੀਂ, ਉਹ ਹੁੰਦੇ ਤਾਂ ਇੱਥੇ ਆ ਕੇ ਆਪਣੀ ਆਪੇ ਦੱਸਦੇ ਕਿ ਇਹ ਹਾਲਤ ਆ। ਉਹ ਨਹੀਂ ਆ ਸਕਦੇ ਤਾਂ ਮੈਂ ਬੈਠੀ ਹਾਂ।
ਕਹਿੰਦੇ ਨਾ, ਜੇ ਜਾਨਵਰ ਬੋਲ ਸਕਦਾ ਤਾਂ ਆਪਣਾ ਦੁੱਖ ਖੁਦ ਹੀ ਬਿਆਨ ਕਰਕੇ ਦੱਸ ਸਕਦਾ।
ਬਿਲਕੁਲ ਜੀ, ਬਿਲਕੁਲ, ਬਿਲਕੁਲ,
ਤੇ ਤੁਹਾਨੂੰ ਕੀ ਲੱਗਦਾ ਹੈ ਕਿ ਆ ਜਿਹੜੇ ਜਾਨਵਰਾਂ ਦੀ ਉੱਥੇ ਸਾਫ਼ ਸਫਾਈ ਦੀ, ਤਾਂ ਉੱਥੇ ਤਾਂ ਕਹਿੰਦੇ ਭਾਂਡਿਆਂ ਦੀ ਵੀ ਬਿਲਕੁਲ ਹੀ, ਭਾਂਡੇ ਵੀ ਗੰਦੇ ਭਾਂਡਿਆਂ 'ਚ ਖਾਣਾ ਖਵਾ ਰਹੇ, ਉੱਥੇ ਗੰਦੇ ਭਾਂਡੇ ਰੱਖੇ ਹੋਏ ਨੇ। ਸਾਰੀਆਂ ਫੋਟੋਜ਼ ਜਿਹੜੀਆਂ ਦਿਖਾਈਆਂ, ਕਾਫੀ ਜ਼ਿਆਦਾ ਡਿਸਟਰਬਿੰਗ ਆਵਾਜ਼ਾਂ ਸੀਗੀਆਂ ਜਿਹੜੀਆਂ ਅਸੀਂ ਸੁਣਾ ਵੀ ਨਹੀਂ ਸਕਦੇ ਕਿ ਬੱਚੇ ਨਾ ਡਿਸਟਰਬ ਹੋ ਜਾਣ।
ਬਿਲਕੁਲ ਜੀ, ਬਿਲਕੁਲ। ਭਾਂਡੇ ਉੱਥੇ ਧੋਤੇ ਨਹੀਂ ਹੁੰਦੇ ਕਿੰਨੀ ਵਾਰ। ਇੱਥੇ 38 'ਚ ਤਾਂ ਮੈਂ ਹੀ ਭਾਂਡੇ ਮਾਂਜਦੀ ਹੁੰਦੀ ਸੀ। ਜਿਹੜੇ ਉੱਥੇ ਵਰਕਰ ਵੀ ਆਉਂਦੇ ਸੀਗੇ, ਉਹਨਾਂ ਨੂੰ ਰਿਕੁਐਸਟ ਕਰਨੀ ਪੈਂਦੀ ਸੀ ਕਿ ਭਾਂਡੇ ਮਾਂਜ ਦਿਓ। ਭਾਂਡੇ ਗਾਇਬ ਵੀ ਹੋ ਜਾਂਦੇ ਨੇ। ਸਟੀਲ ਦੇ ਭਾਂਡੇ ਤੁਸੀਂ ਨਵੇਂ ਲੈ ਕੇ ਜਾਓ।
ਭਾਂਡੇ ਹੀ ਚੋਰੀ ਕਰ ਲੈਂਦੇ ਨੇ।
ਜੀ, ਕੁਝ ਵੀ ਨਹੀਂ ਬਚਦਾ। ਇਹ ਤਾਂ ਐਨੀਮਲ ਲਵਰਸ ਵਾਲੀ ਕਮਿਊਨਿਟੀ 'ਚ ਜਾਂ ਜਿਹੜੇ ਸਾਰੇ SPCA ਨੂੰ ਦੇਖਦੇ ਆ, ਉਹਦੇ 'ਚ ਤਾਂ ਬੜੀ ਫੇਮਸ ਹੈ ਇਹ ਚੀਜ਼ ਕਿ SPCA ਕੁਛ ਨਾ ਦੋ, ਉੱਥੇ ਕੁਛ ਨਹੀਂ ਬਚਣਾ, ਕਿ ਉੱਥੇ ਤਾਂ ਭਾਂਡੇ ਵੀ ਵੇਚ ਦਿੰਦੇ ਆ। ਇਹ ਗੱਲ ਬਣੀ ਹੋਈ ਹੈ ਉੱਥੇ ਦੀ ਕਿ ਕਬਾੜੀਏ ਨੂੰ ਵੇਚਦੇ ਜਾਂ ਕੁਛ ਵੀ। ਕੋਈ ਫੂਡ ਤੁਸੀਂ ਲੈ ਜਾਓ, ਤੁਸੀਂ ਰੱਖ ਕੇ ਆ ਜਾਓਗੇ, ਉੱਥੇ ਹੀ ਪਿਆ ਉਹ ਸੜ ਜਾਏਗਾ, ਜਾਨਵਰ ਤੱਕ ਨਹੀਂ ਉਹ ਪਹੁੰਚੇਗਾ। ਇਸ ਲਈ ਇਹ ਬਹੁਤ ਜ਼ਰੂਰੀ ਹੈ, ਜੇ ਕੋਈ SPCA ਜਾਂਦਾ ਇੱਥੇ ਵਾਪਸ ਆ ਜਾਏ ਜਾਂ ਉੱਥੇ ਵੀ, ਉਹ ਜ਼ਰੂਰ ਇਹ ਇਨਸ਼ੋਰ ਕਰਨ ਕਿ ਜਾਨਵਰ ਦੇ ਮੂੰਹ 'ਚ ਚਲੇ ਗਿਆ ਰੋਟੀ ਜਾਂ ਉਹਦੇ ਭਾਂਡੇ 'ਚ ਪੈ ਗਈ ਜਾਂ ਉਹ ਜੂਠੀ ਹੋ ਗਈ ਤਾਂ ਛੱਡ ਕੇ ਆਉਣ, ਦੇ ਕੇ ਨਾ ਆਉਣ, ਜਾਨਵਰ ਤੱਕ ਪਹੁੰਚਾ ਕੇ ਆਉਣ ਚੀਜ਼।
ਤੁਹਾਨੂੰ ਕੀ ਲੱਗਦਾ ਇਸ ਮਾਮਲੇ ਨੂੰ ਲੈ ਕੇ ਕੋਈ ਕਰਪਸ਼ਨ ਵੀ ਹੋ ਸਕਦੀ ਕਾਫੀ ਵੱਡੇ ਪੱਧਰ ਤੇ? ਕਿਉਂਕਿ ਜੇ ਜਿੰਨੇ ਕੁ ਪੈਸੇ ਬਚ ਰਹੇ ਨੇ, ਮੈਨੂੰ ਜੋ ਹਾਲਤ ਦੇਖੀ ਆ ਜਾਨਵਰਾਂ ਦੀ, ਇਹ ਨਹੀਂ ਲੱਗਦਾ ਕਿ ਜਿੰਨੇ ਕੁ ਪੈਸੇ ਬਚ ਰਹੇ ਨੇ ਨਾ, ਉਹਨਾਂ ਪੈਸਿਆਂ ਦੇ ਵਿੱਚੋਂ ਵੀ ਉਹ ਜਾਨਵਰਾਂ ਨੂੰ ਖਾਣਾ ਦਿੱਤਾ ਜਾਂਦਾ ਜਾਂ ਉਹਨਾਂ ਦਾ ਇਲਾਜ ਕਰਵਾਇਆ ਜਾਂਦਾ ਜਾਂ ਕੋਈ ਵੀ ਦਵਾਈ ਦਿੱਤੀ ਜਾਂਦੀ ਹੈ। ਮੈਨੂੰ ਨਹੀਂ ਲੱਗਦਾ ਹਾਲਤ ਦੇਖ ਕੇ ਜਾਨਵਰਾਂ ਦੀ, ਜੋ ਹਾਲਤ ਤੁਸੀਂ ਦਿਖਾਈ ਨੇ, ਕਿਉਂਕਿ ਕਾਫੀ ਜ਼ਿਆਦਾ ਡਿਸਟਰਬਿੰਗ, ਹੱਦ ਤੋਂ ਜ਼ਿਆਦਾ। ਇੱਕ ਤਾਂ ਫੋਟੋ ਸੀਗੀ ਜਿਹਦੇ ਵਿੱਚ ਕੁੱਤੇ ਦਾ ਖੂਨ ਡੁੱਲਾ ਪਿਆ ਸੀਗਾ ਸਾਈਡ ਤੇ।
ਦੇਖੋ ਜੀ, ਇਨਵੈਸਟੀਗੇਸ਼ਨ ਜਾਂ ਕਰਪਸ਼ਨ ਵਾਲਾ ਕੰਮ ਤਾਂ ਮੈਂ ਤੁਹਾਡੇ ਤੇ ਐਜ਼ ਅ ਜਰਨਲਿਸਟ ਛੱਡਾਂਗੀ, ਉਹ ਤੁਸੀਂ ਚੀਜ਼ ਅੱਗੇ ਫਾਈਂਡ ਆਊਟ ਕਰੋ। ਜਿੰਨੀ ਜਿੰਨੀ ਹੱਦ ਤੱਕ ਮੈਂ ਕਰ ਸਕਦੀ ਸੀ, ਮੈਂ ਵੀ 24 ਘੰਟੇ ਮੇਰੇ ਦਿਮਾਗ 'ਤੇ ਇਹੀ ਰਹਿੰਦਾ ਕਿ ਇਹਨਾਂ ਦਾ ਕੁਝ ਬਣ ਜਾਏ। ਤਾਂ ਇਹ ਤਾਂ ਮੈਂ ਤੁਹਾਡੇ 'ਤੇ ਅਤੇ ਤੁਹਾਡੇ ਸਾਰੀ ਕਮਿਊਨਿਟੀ ਤੇ ਜਰਨਲਿਸਟ ਦੀ ਤੇ ਰਿਕੁਐਸਟ ਕਰਾਂਗੀ ਕਿ ਇਹਨੂੰ ਫਰਦਰ ਹੋਰ ਦੇਖਣ ਕਿ ਅੰਦਰ ਚੱਕਰ ਚੱਲ ਕੀ ਰਿਹਾ, ਕਿ ਇੰਨੇ ਪੈਸੇ ਸੈਲਰੀ ਦੇ ਦੇਣ ਦੇ ਬਾਵਜੂਦ ਵੀ ਟਰੀਟਮੈਂਟ ਠੀਕ ਕਿਉਂ ਨਹੀਂ ਹੈ ਐਨੀਮਲਸ ਨਾਲ।
ਅੱਛਾ, ਤੁਸੀਂ ਇਸ ਮਾਮਲੇ ਨੂੰ ਲੈ ਕੇ ਨਾ ਇੱਕ ਹੈਲਪਲਾਈਨ ਨੰਬਰ ਵੀ ਭਗਵੰਤ ਮਾਨ ਸਾਹਿਬ ਨੇ ਸ਼ੁਰੂ ਕੀਤਾ ਹੋਇਆ ਕਾਫੀ ਜ਼ਿਆਦਾ, ਹੈ ਨਾ? ਤੁਸੀਂ ਉਸ ਨੰਬਰ 'ਤੇ ਕੋਈ ਕੰਪਲੇਨ ਕੀਤੀ ਕਿ ਉੱਧਰੋਂ ਜਾਂ ਫਿਰ ਕੋਈ ਰਿਸਪੌਂਸ ਆਇਆ ਹੋਵੇ, ਕੋਈ ਵੱਡੇ ਪੱਧਰ 'ਤੇ ਕੰਪਲੇਨ ਕੀਤੀ ਹੋਵੇ?
ਨਹੀਂ ਜੀ, ਇੱਕ ਤਾਂ ਇਹ ਚੰਡੀਗੜ੍ਹ ਜੁਰਿਸਡਿਕਸ਼ਨ 'ਚ ਆਉਂਦਾ, ਇਸ ਲਈ ਮੈਂ ਤਾਂ ਚੰਡੀਗੜ੍ਹ ਦੀ ਐਡਮਿਨਿਸਟ੍ਰੇਸ਼ਨ ਨੂੰ ਹੀ ਰੀਚ ਆਊਟ ਕੀਤਾ, ਪਰ ਮੈਨੂੰ ਇਸ ਹੈਲਪਲਾਈਨ ਦਾ ਪਤਾ ਨਹੀਂ ਸੀ। ਮੈਂ ਜ਼ਰੂਰ ਰੀਚ ਆਊਟ ਕਰਾਂਗੀ। ਜੇ ਉਹ Punjab ਦੀ ਜੁਰਿਸਡਿਕਸ਼ਨ 'ਚੋਂ ਬਾਹਰ ਨਿਕਲ ਕੇ ਇੱਧਰ ਆ ਸਕਦੇ ਆ ਤਾਂ ਬਹੁਤ ਵਧੀਆ। ਪਰ I think ਮੈਂ Punjab ਦੇ ਪੋਲੀਟੈਕਨਿਕ ਬਠਿੰਡੇ ਵੀ ਦੇਖੇ ਹੋਏ ਆ, ਉਹ ਉਹਨਾਂ ਨੂੰ ਹੀ ਸੁਧਾਰ ਲੈਣ ਇੰਨਾ ਬਹੁਤ ਹੋਏਗਾ ਜੀ।
ਬਠਿੰਡੇ 'ਚ ਵੀ ਇਹੀ ਹਾਲ ਹੈ।
ਬਠਿੰਡੇ Polytechnic college, I think veterinary ਦਾ ਕੁਝ ਫੈਸਿਲਿਟੀ ਸੀਗੀ, ਉਹਦੀ ਵੀ ਮਾੜੀ ਹਾਲਤ ਹੀ ਸੀ। I don't know ਕਿਵੇਂ ਇਹ ਸੰਸਥਾਵਾਂ ਚੱਲੀ ਜਾਂਦੀਆਂ, ਕੀ ਚੱਲ ਰਿਹਾ, ਕਿਹੜੀਆਂ ਦਵਾਈਆਂ ਲਿਖ ਦਿੰਦੇ ਆ ਆਪਣੀ ਪਸੰਦ ਦੀਆਂ ਅਤੇ ਬਾਹਰ ਜਾ ਕੇ ਤੁਸੀਂ ਉਹ ਮਹਿੰਗੀਆਂ ਖਰੀਦ ਲਓ। ਮੈਂ ਜੋ ਵੀ ਸਿਸਟਮ ਚੱਲਦਾ, ਪਰ ਉਹ ਮੈਂ ਐਕਸਪਲੋਰ ਕਰ ਲਾਂਗੀ ਜੀ ਹੈਲਪਲਾਈਨ ਨੰਬਰ, ਜੋ ਤੋਂ ਕੋਈ ਮਦਦ ਮਿਲਦੀ ਹੈ ਤਾਂ ਕਿਉਂ ਨਹੀਂ।
ਅੱਛਾ, ਮੇਰਾ ਲਾਸਟ ਸਵਾਲ ਹੋਏਗਾ, ਤੁਸੀਂ ਹੁਣ ਤੁਸੀਂ ਕੀ ਅਪੀਲ ਕਰੋਗੇ ਕਿ ਮਤਲਬ ਜਾਨਵਰਾਂ ਨੂੰ ਲੈ ਕੇ ਕੀ ਕੀ ਅਪੀਲ ਕਰਨਾ ਚਾਹੋਗੇ ਕਿ ਹੁਣ ਉਹਨਾਂ ਜਾਨਵਰਾਂ ਦੇ ਲਈ ਕੀ ਪੱਖ ਹੋਵੇ, ਜਾਂ ਤਾਂ ਉਹ ਆਰਗੇਨਾਈਜੇਸ਼ਨ ਹੀ ਬੰਦ ਕੀਤੀ ਜਾਂ ਕਰ ਦਿੱਤੀ ਜਾਵੇ ਜਾਂ ਸਟਾਫ ਚੇਂਜ ਕਰਕੇ ਕੋਈ ਨਵੀਂ ਆਰਗੇਨਾਈਜੇਸ਼ਨ ਸ਼ੁਰੂ ਕੀਤੀ ਜਾਵੇ ਜਿੱਥੇ ਜਾਨਵਰਾਂ ਦਾ ਵਧੀਆ ਤਰੀਕੇ ਨਾਲ ਧਿਆਨ ਰੱਖਿਆ ਜਾਵੇ?
ਮੇਰਾ ਤਾਂ ਇਹ ਕਹਿਣਾ ਜੀ, ਉਹਨੂੰ ਚੰਗੀ ਤਰ੍ਹਾਂ ਇਨਵੈਸਟੀਗੇਟ ਕਰੋ ਕਿ ਇੱਕ ਤਾਂ ਅਕਾਊਂਟੇਬਲ ਠਹਿਰਾਨ ਜਿਹਨੇ ਇੱਥੇ ਸ਼ਿਫਟ ਕਰਵਾਇਆ ਬਿਨਾਂ ਕੋਈ ਪ੍ਰੀ ਅਰੇਂਜਮੈਂਟ ਦੇ, ਨਾ ਪਾਣੀ ਦਾ ਬੰਦੋਬਸਤ ਹੈ, ਨਾ ਓਪਨ ਏਰੀਆ ਦਾ ਬੰਦੋਬਸਤ ਹੈ। ਉਹ ਕੈਨਲਾਂ 'ਚ ਕੇਜਿਸ ਵਿੱਚ ਜਾ ਕੇ 2 ਮਹੀਨੇ ਤੋਂ ਕੁੱਤੇ ਸੜਦੇ ਪਏ ਆ ਉੱਥੇ, ਬਾਕੀ ਹੋਰ ਜਾਨਵਰ ਵੀ, ਬਿੱਲੀਆਂ, ਬਾਂਦਰ ਜੋ ਵੀ ਹੈਗੇ ਆ। ਪਹਿਲਾਂ ਤਾਂ ਉਸ ਅਫੀਸ਼ੀਅਲ ਨੂੰ ਅਕਾਊਂਟੇਬਲ ਠਹਿਰਾਨ। ਸੈਕਿੰਡ, ਜਿਹੜਾ ਇਹ ਐਕਸਪੈਂਸ ਹੈ ਕਿ 96 ਲੱਖ ਚੋਂ 92 ਸੈਲਰੀ ਨੂੰ ਜਾ ਰਿਹਾ, ਇਹਨੂੰ ਇਨਵੈਸਟੀਗੇਟ ਕੀਤਾ ਜਾਏ ਕਿ ਇੰਨੇ ਸਾਲਾਂ ਤੋਂ ਕਿਉਂ ਚੱਲ ਰਿਹਾ। ਪਹਿਲਾਂ ਵੀ ਗੱਲ ਹੈ ਉਛਲੀ ਹੈ 2000 'ਚ, 2022 'ਚ ਫਿਰ ਦੁਬਾਰਾ ਆਈ ਜਦੋਂ ਕੇਸ ਹੋਇਆ ਸੀ ਅਭਿਸ਼ੇਕ ਬਠੇਜਾ ਵਰਸਸ ਯੂਨੀਅਨ ਆਫ ਇੰਡੀਆ। ਇਹਨਾਂ ਦੇ ਬਾਵਜੂਦ ਵੀ ਹਜੇ ਤੱਕ ਕੁਝ ਕਿਉਂ ਨਹੀਂ ਹੋਇਆ? ਇਹ ਦੂਜੀ ਮੇਰੀ ਅਪੀਲ ਹੈ। ਤੀਜੀ, ਇਹਨੂੰ ਬੰਦ ਕਰ ਦਿਓ ਜੇ ਤੁਹਾਡੇ ਤੋਂ ਨਹੀਂ ਚੱਲਦੀ। ਤੇ ਚੌਥੀ, ਪਲੀਜ਼ SPCA ਤੇ ABC ਨੂੰ ਮਿੰਗਲ ਨਾ ਕਰੋ। ਤੁਹਾਡਾ ABC ਵੀ ਬੜਾ ਵਧੀਆ ਨਹੀਂ ਚੱਲਦਾ ਪਿਆ, ਉਹਦੇ ਵੀ ਮਾੜੇ ਹਾਲ ਹੀ ਨੇ। ਇਹ ਹੁਣੇ ਹੀ ਆਡਿਟ ਫੇਲੀਅਰ ਉਹਨਾਂ ਦਾ ਆਇਆ ਇੱਕ ਫੈਬਰਰੀ 'ਚ, ਜਿਹਦੇ ਕਰਕੇ ਬੰਦ ਕਰ ਦਿੱਤਾ ਗਿਆ ਸੀਗਾ। ਤੇ SPCA ਦੇ ਤਾਂ ਤੁਸੀਂ ਹਾਲ ਦੇਖ ਹੀ ਲਏ। ਹੁਣ ਤੁਸੀਂ ਇਹ ਦੋ ਸੰਸਥਾਵਾਂ, ਆਲਰੇਡੀ ਫੇਲਡ ਸੰਸਥਾਵਾਂ ਨੂੰ ਜੋੜਨਾ, ਤਾਂ ਇਹ ਤਾਂ ਡਿਜ਼ਾਸਟਰ ਇਨ ਦਾ ਮੇਕਿੰਗ ਹੈ।
ਸੋ ਇਸ ਅਸੀਂ ਗੱਲਬਾਤ ਕੀਤੀ ਨਿੱਕੀ ਲਤਾ ਜੀ ਦੇ ਨਾਲ, ਜਿਹਦੇ ਵਿੱਚ ਉਹਨਾਂ ਨੇ ਅਪੀਲ ਕੀਤੀ ਹੈ ਕਿ ਜਾਨਵਰਾਂ ਨੂੰ ਜੋ ਹੈ ਕਾਫੀ ਜ਼ਿਆਦਾ ਹੱਦ ਤੱਕ ਉਹਨਾਂ ਦੇ ਵਿੱਚ ਸੁਧਾਰ ਕੀਤਾ ਜਾਵੇ, ਜੋ ਆਰਗੇਨਾਈਜੇਸ਼ਨ ਸ਼ੁਰੂ ਕੀਤੀ ਗਈ ਹੈ ਜਾਂ ਤਾਂ ਉਹ ਬੰਦ ਹੀ ਕਰ ਦਿੱਤੀ ਜਾਵੇ। ਅੱਗੋਂ ਇਸ ਮਾਮਲੇ ਤੇ ਕੀ ਅਪਡੇਟਸ ਆਉਂਦੀ ਹੈ, ਕਿ ਇਹ ਆਰਗੇਨਾਈਜੇਸ਼ਨ ਬੰਦ ਕੀਤੀ ਜਾਂਦੀ ਹੈ ਜਾਂ ਫਿਰ ਇਸ ਦੇ ਵਿੱਚ ਸੁਧਾਰ ਕੀਤਾ ਜਾਂਦਾ ਹੈ, ਇਹ ਜਾਣਨ ਲਈ ਤੁਸੀਂ ਜੁੜੇ ਰਹੋ On Air ਦੇ ਨਾਲ। ਮੈਂ ਵਰਸ਼ਾ, ਕੈਮਰਾਮੈਨ ਮੋਹਨ ਦੇ ਨਾਲ।